ਸਿਪਸਨਰ ਲੀਡਰ ਦਾ ਗੋੜੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਉਹ ਮਾਮਲਾ ਠੰਡਾ ਨਹੀਂ ਹੋਇਆ ਪਰ ਦੂਜੇ ਪਾਸੇ ਹਿੰਦੂ ਜਥੇਬੰਦੀਆਂ ਦੇ ਵਿੱਚ ਇੱਕ ਵਾਰ ਫਿਰ ਗੁੱਸਾ ਪਾਇਆ ਜਾ ਰਿਹਾ ਕਿਉਂਕਿ ਅੱਧੀ ਰਾਤ ਨੂੰ ਅੰਮ੍ਰਿਤਸਰ ਦੇ ਸ਼ੇਰ ਸਾਸੂਰੀ ਰੋਡ ਦੇ ਉੱਤੇ ਬਣੇ ਮੰਦਿਰ ਠਾਕੁਰ ਦਵਾਰ ਦੇ ਅੰਦਰ ਇੱਕ ਬਲਾਸਟ ਹੋ ਜਾਂਦਾ ਬਲਾਸਟ ਕਰਨ ਵਾਲੇ ਨੌਜਵਾਨ ਸੀਸੀਟੀਵੀ ਦੇ ਵਿੱਚ ਕੈਦ ਤਾਂ ਹੋ ਗਏ ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਧਾਰਮਿਕ ਸਥਾਨਾਂ ਦੇ ਉੱਤੇ ਅਜਿਹੇ ਹਰਕਤਾਂ ਕਰਨ ਵਾਲੇ ਕਦੋਂ ਬਾਜ਼ ਆਉਣਗੇ ਕਿਸ ਦੇ ਕਹਿਣ ਦੇ ਉੱਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਪਹਿਲਾਂ Hindu ਲੀਡਰ ਨਿਸ਼ਾਨਾ ਬਣਾਇਆ ਜਾ ਰਹੇ ਨੇ ਜਿਸ ਤਰੀਕੇ ਦੇ ਨਾਲ ਗੋਗਾ ਮੇੜੀ ਦਾ ਕਤਲ ਹੁੰਦਾ ਲੁਧਿਆਣਾ ਦੇ ਵਿੱਚ ਸੂਰੀ ਦਾ ਕਤਲ ਹੁੰਦਾ ਤੇ ਹੁਣ ਮੋਗਾ ਦੇ ਵਿੱਚ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਮੋਗਾ ਦੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਏ ਮੰਗਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਤੇ ਹੁਣ ਮੰਦਰ ਦੇ ਅੰਦਰ ਬਲਾਸਟ ਕਰ ਦਿੱਤਾ ਜਾਂਦਾ ਆਖਰ ਹਿੰਦੂ ਲੀਡਰਾਂ ਤੇ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਚੌਕੀਆਂ ਦੇ ਉੱਤੇ ਗ੍ਰਨੇਡ ਹਮਲੇ ਹੁੰਦੇ ਰਹੇ ਮੁਹਾਲੀ ਦੇ ਵਿੱਚ ਗ੍ਰਨੇਡ ਹਮਲਾ ਹੋਇਆ ਤਰਨਤਾਰਨ ਦੇ ਵਿੱਚ ਸਰਹਾਲੀ ਦੇ ਵਿੱਚ ਗ੍ਰਨੇਡ ਹਮਲਾ ਹੁੰਦਾ ਥਾਣੇ ਦੇ ਉੱਤੇ ਤੇ ਹੁਣ ਮੰਦਰ ਦੇ ਵਿੱਚ ਬਲਾਸਟ ਹੋ ਜਾਂਦਾ ਬਲਾਸਟ ਕਰਨ ਵਾਲੇ ਸੀਸੀਟੀਵੀ ਦੇ ਵਿੱਚ ਤਾਂ ਕੈਦ ਹੋ ਗਏ ਪਰ ਪੁਲਿਸ ਦੀ ਗ੍ਰਿਫਤ ਚ ਹਾਲੇ ਬਾਹਰ ਨੇ ਅਖਰ ਕੀ ਕਾਰਨ ਹੈ ਤਾਂ ਇਸ ਮੰਦਰ ਘਟਨਾ ਨੂੰ ਲੈ ਕੇ ਪੂਰੇ ਹਿੰਦੂ ਸਮਾਜ ਦੇ ਵਿੱਚ ਰੋਸ ਪਾਇਆ ਜਾ ਰਿਹਾ ਕੀ ਕੁਝ ਕਹਿ ਰਹੇ ਨੇ ਅੰਮ੍ਰਿਤਸਰ ਦੇ ਜਿਹੜੇ ਮੌਜੂਦਾ ਕਾਉਂਸਲਰ ਨੇ ਉਹਨਾਂ ਦੇ ਬੇਟੇ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਦੇ ਵੱਲੋਂ ਕਿਰਨ ਪ੍ਰੀਤ ਮੋਨੂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਦੇ ਨਾਲ ਹੀ ਪੰਜਾਬ ਪੁਲਿਸ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ ਇਹ ਸਵਾਲੀਆ ਨਿਸ਼ਾਨ ਵੀ ਖੜੇ ਕੀਤੇ ਨੇ ਕੀ ਕੁਝ ਕਹਿ ਰਹੇ ਨੇ ਜਿਹੜੇ ਪੁਜਾਰੀ ਜੀ ਨੇ ਖੰਡਵਾਲਾ ਥਾਕਰਦਵਾਰ ਮੰਦਰ ਦੇ ਇਹਨਾਂ ਨੇ 68ਵੇਂ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਤਮਾਕਾ ਹੋਇਆ ਉਸ ਤੇ तकरीबन 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਯਾਨੀ ਮਾਲੀ ਨੁਕਸਾਨ ਇਹਨਾਂ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਛੇੜਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪੈਰਾ ਦਿੰਨੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰੇ ਮੈਂ ਸਵੇਰੇ ਇੱਥੋਂ ਕਿਉਂਨ ਸਾਢੇ 5 ਪੌਣੇ 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇੱਥੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਮੈਂਟਸ ਨੂੰ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈ। ਜਿਵੇਂ ਅਸੀਂ ਦੇਖ ਰਹੇ ਆ ਇਹ ਲਗਾਤਾਰ ਮੰਦਰਾਂ ਦੇ ਉੱਤੇ ਬੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਮਦਬਾਜੀ ਕੀਤੀ ਹੈ ਅੱਜ ਮੰਦਰ ਤੇ ਹੋਇਆ ਅਸੀਂ ਕਿਵੇਂ ਦੇਖ ਰਹੇ ਆ ਜਨ ਬੁੱਝ ਦੇ ਮਾਹੌਲ ਕਾਫਰ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਇਹ ਸਾਡੀ ਇੱਕ ਸੋਸ਼ਲ ਲੈਬ ਉਹ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਤੁਸੀਂ ਦੇਖੀਏ ਵੀ ਉਹ ਯਮਨਾਨਗਰ ਦਾ ਰਹਿਣ ਵਾਲਾ ਬੰਦਾ ਉਹ ਘਰ ਉਹਦੀ ਕਾਫੀ ਡਿਸਪਿਊਟ ਸੀਗੇ। ਔਰ ਉਹ ਸਟੇਟ ਦੇ ਵਿੱਚ ਆ ਕੇ ਪ੍ਰੋਗਰਾਮ ਦਾ ਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ ਸੇਵਾਦਾਰ ਜੀ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਥੱਲੇ ਇਨਕਲਾਈਨ ਕਰਤਾ ਕਿੰਨੀ ਆਈਡੀ ਲਾ ਕਰੀ ਉਹ ਜਦੋਂ ਉਹ ਫੜਨ ਗਿਆ ਉਦੋਂ ਰੋਡ 'ਤੇ ਆਸੀ ਰੋਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇਹਨਾਂ ਕੋਈ ਤੱਲਕ ਹੀ ਨਹੀਂ ਉਹਦੇ ਪੜਾ ਦੋ ਪੁੱਛਿਆ ਗਿਆ ਉਹ ਕਹਿੰਦਾ ਤਿੰਨ ਦਿਨ ਪਹਿਲਾਂ ਹੀ ਅਮਨਗਰ ਤੋਂ ਆਇਆ ਸੀ ਸੋ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਚਿੱਤੇ 扑ਕਾ ਕੇ ਇਹੋ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਆਪਾਂ ਜਦੋਂ ਟਰੇਸ ਕੀਤੇ ਆ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗਰਾਉਂਡ ਦੇ ਇਕਨੋਮਿਕ ਬੜੇ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟ੍ਰੇਸ ਕੀਤੇ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟ੍ਰੇਸ ਹੈ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟ੍ਰੇਸ ਕਰਾਂਗੇ ਰਾਤ ਦੇ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ ਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ ਸੀਸੀਟੀਵੀ ਆਈ ਸਾਹਮਣੇ ਸਾਰੇ ਨੂੰ ਬਿਲਕੁਲ ਜੀ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੇ ਸ਼ਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਪਾਕਿਸਤਾਨ ਲਗਾਤਾਰ ਇਸ ਕੰਮ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹਿ ਤੋ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰਦੇ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿਉਂਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਵਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋ ਪ੍ਰੋਬਲਮ ਨਹੀਂ ਇਸ ਨੇ ਸ਼ਰਾਰਤ ਕੀਤੀ ਆ ਤੁਹਾਨੂੰ ਆਪ ਲੱਭਣ ਦੇ ਵਿੱਚ ਸਮਰਾਥਾਂ ਔਰ ਲੱਭਾਂਗੇ ਹਾਰਾਂ ਠੀਕ ਹੈ ਜੀ ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਮੇਰੇ ਮਾਤਾ ਜੀ ਸ਼੍ਰੀ ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ 83 ਦੇ ਮੌਜੂਦਾ ਕਾਉਂਸਲਰ ਨੇ ਇਹ ਜਗਾ ਜਿਸ ਜਗਾ ਤੁਸੀਂ ਖੜੇ ਹੋਇਆ ਤੇ ਸ਼ੇਰ ਸਾਹ ਸੁਰੀ ਰੋਡ ਮੰਦਰ ਠਾਕਰ ਦੁਆਰ ਜੀ ਇਹ ਸਾਡੀ ਵਾਰਡ ਦੇ ਵਿੱਚ ਸਾਡੇ ਇਲਾਕੇ ਚ ਪੈਂਦਾ ਹੈ ਇਹ ਮੰਦਿਰ ਕਰੀਬ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਿਰ ਦੀ ਸਥਾਪਨਾ ਹੋਏ ਨੂੰ ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਿਰ ਦੇ ਨਾਲ ਜੁੜੀਆਂ ਨੇ ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਿਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ ਅਰਦਾਸ ਬੇਨਤੀਆਂ ਕਰਦੇ ਆ ਨੇ ਭਾਵਨਾਵਾਂ ਜੁੜੀਆਂ ਨੇ ਸ਼ਰਧਾ ਭਾਵਨਾਵਾਂ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ ਰਾਤੀ ਕਰੀਬ 12:35-40 ਮਿੰਟ ਦੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਆ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਉਹਨਾਂ ਚੋਂ ਇੱਕ ਜਣੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾੜ ਕੇ ਇੱਕ ਜਣਾ ਉਤਰਿਆ ਉਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉੱਤਰ ਕੇ ਇੱਕ ਜਣਾ ਪਿੱਛੇ ਵਾਲਾ ਉਤਰਿਆ ਉਤਰ ਕੇ 2 ਮਿੰਟ ਉਹਨੇ ਰੇਕੀ ਕੀਤੀ ਮੌਕੇ ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਰ ਤੇ ਧਾਰਮਿਕ ਮੰਦਰ ਦੇ ਉੱਪਰ ਬੰਬ ਦੇ ਦਾ ਗ੍ਰਨੇਡ ਆ ਉਹ ਸੁੱਟਿਆ ਗਿਆ ਸ਼ੁਕਰ ਹੈ ਕਿ ਅੰਦਰ ਮੰਦਰ ਦੇ ਵਿੱਚ ਪੰਡਤ ਜੀ ਉਹਨਾਂ ਦਾ ਪਰਿਵਾਰ ਇੰਦਾ ਮੰਦਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦੁਵਾਰਾਂ ਟੁੱਟ ਗਈਆਂ ਸ਼ੀਸ਼ੇ ਟੁੱਟ ਗਏ ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਵੇਖਿਆ ਕਿ ਮੰਦਰ ਦੇ ਉੱਪਰ ਹਮਲਾ ਹੋਇਆ ਮੰਦਰ ਦੇ ਉੱਪਰ ਜਿਹੜਾ ਆਪ ਗ੍ਰੇਨੇਡ ਛੁੱਟਿਆ ਗਿਆ ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ ਉਹਨਾਂ ਨੇ ਇਨਫੋਰਮ ਕੀਤਾ ਇਨਫੋਰਮ ਕਰਨ ਤੋਂ ਬਾਅਦ ਰਾਤ ਪੁਲਿਸ ਆਈ ਕਮਿਸ਼ਨਰ ਸਾਹਿਬ ਆਏ ਆਨ ਕਿ ਉਹਨਾਂ ਨੇ ਆਪਣੀ ਐਜ਼ ਇਟ ਇਜ਼ ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾ ਜਿਸ ਰੂਪਰੇਖਾ ਦੇ ਵਿੱਚ ਉਹ ਦੱਸਿਆ ਜਾਂਦਾ ਉਹਨਾਂ ਨੇ ਆਨ ਕਿ ਪੂਰਾ ਮਕਵਰ ਅਪ ਕਰ ਦਿੱਤਾ ਕਵਰ ਅਪ ਕਰਕੇ ਬਿਲਕੁਲ ਨੀਟ ਐਂਡ ਕਲੀਨ ਸਪਾਈ ਕਰ ਦਿੱਤੀ ਗਈ ਹੋ ਜਗ੍ਹਾ ਤੁਸੀਂ ਦੇਖ ਲੋ ਦੇ ਉੱਤੇ ਜਿੱਥੇ ਦੀਵਾਰ ਤੇ ਬੰਬ ਚੱਲਿਆ ਜਿੱਥੇ ਸ਼ੀਸ਼ੇ ਟੁੱਟੇ ਨੇ ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ ਹੋਣ ਅਫਸਰ ਸਾਹਿਬਾਨ ਏਸੀਪੀ ਵੈਸਟ Shivdarshan Singh ਜੀ ਆਏ ਹੋ ਇਹਨਾਂ ਮੌਕੇ ਤੇ ਉਹਨਾਂ ਵੱਲੋਂ ਇਸ ਚੀਜ਼ ਦਾ ਸਾਰਿਆਂ ਨੂੰ ਲੋਕ ਦਿੱਤਾ ਗਿਆ ਕਿ ਇਹ ਚੀਜ਼ ਸਾਡੀ ਜਿਹੜੀ ਲਾਅ ਐਂਡ ਆਰਡਰ ਨਾਲ ਜੁੜੀ ਹੈ ਪਰ ਬੇਸਿਕਲੀ ਕਹਾਣੀ ਇਹ ਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ ਆ ਕਿਸੇ ਵੀ ਜਾਨ ਅਤੇ ਮਾਲ ਦੀ ਤਾਂ ਪਹਿਲਾਂ ਰੱਖੀ ਨਹੀਂ ਸੀ ਹੁਣ ਧਾਰਮਿਕ ਸੰਸਥਾਵਾਂ ਧਾਰਮਿਕ ਅਦਾਰੇ ਜਿਹੜੇ ਨੇ ਉੱਥੇ ਵੀ ਅਟੈਕ ਹੋਣਾ ਪਿਆ ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਹੋਣ ਜਿਹੜਾ ਇਹ ਧਾਰਮਿਕ ਪੰਜਾਬ ਦੇ ਵਿੱਚ ਜਗ੍ਹਾ ਦੇ ਉੱਤੇ ਜਿਹੜਾ ਅਟੈਕ ਕੀਤਾ। ਇਹ ਕਹਿੰਦੇ ਪਹਿਲੇ ਪੁਲਿਸ ਚੌਂਕੀਆਂ ਤੋਂ ਬਾਅਦ ਹੁਣ ਇੱਥੇ 15 ਤਾਂ ਨਹੀਂ ਹੁੰਦੇ ਕਹਿੰਦਾ। ਬਿਲਕੁਲ ਜੀ ਪੁਲਿਸ ਚੌਂਕੀਆਂ ਦੇ ਤਾਂ ਪਹਿਲਾਂ ਹਮਲੇ ਹੁੰਦੇ ਸੀਗੇ ਫਿਰ ਕਈਆਂ ਪਰਿਵਾਰਾਂ ਦੇ ਘਰਾਂ ਤੇ ਹੋਏ। ਪੁਲਿਸ ਵੱਲੋਂ ਆਪਣੀ ਤੇ ਜਿਹੜੀ ਚੌਂਕੀਆਂ ਦੇ ਉੱਤੇ ਜਿਹੜਾ ਕਵਰ ਕਰ ਲਿੱਤਾਗਾ ਉਹ ਲੋਹਾਂ ਦੇ ਉੱਤੇ ਪੁਲਸਾ ਲਾ ਕੇ ਉਹਦੀ ਬਹੁਤ ਕਵਰ ਅਪ ਕਰ ਦਿੱਤੀ ਗਈ। ਪਰ ਹੁਣ ਜਿੰਨੇ ਧਾਰਮਿਕ ਪਿੰਡਾਂ ਜਿੱਥੇ ਸਸਥਾਵਾਂ ਨੇ ਉਹਨਾਂ ਦੀ ਰਾਖੀ ਕੌਣ ਕਰੂਗਾ? ਇਹ ਤਾਂ ਇੱਕ ਨੇਤੇ ਦੀ ਨਵੀਂ ਖੇਡ ਬਣ ਗਈ ਜਿਹਦੇ ਉੱਪਰ ਸਾਨੂੰ ਜਿਹੜ ਸਾਡੀ ਜਿਹੜੀ ਸ਼ਰਧਾ ਭਾਵਨਾ ਆ ਉਹਨੂੰ ਟੇਸ ਪਹੁੰਚੀ ਆ ਕਿਉਂਕਿ ਇੱਕ ਬੇहद ਘਟਿਆ ਹਰਕਤ ਜਿਹੜੀ ਆ ਉਹ ਕੀਤੀ ਗਈ। ਗੁਰੂ ਜੀ ਇਹ ਤਾਂ ਨਹੀਂ ਹੋ ਰੇ ਇਹ ਫੇਰ ਇੱਕ ਆਪਣਾ ਟਾਇਰ ਫਟਣ ਦਾ ਹੀ ਕੋਈ ਗਰਮਾਹ ਦੱਸਿਆ ਇਹ। ਇਹ ਤਾਂ ਦੇਖੋ ਅਜੇ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਅਸੀਂ ਇਹ ਗੱਲ ਹੋ ਸਕਦਾ ਹੈ ਗੱਲ ਲੁਕੀ ਜਾਂਦੀ ਪਰ ਜਿਹੜੀ ਉਹ ਵੀਡੀਓ ਆ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਸ਼ੇਅਰ ਕਰ ਰਿਹਾ ਨਾਲ ਹੀ ਵੀਡੀਓ ਸ਼ੇਅਰ ਕਰ ਇੱਕ ਸਕੰਡ ਕਿ ਤੁਸੀਂ ਆਹ ਦੇਖ ਲਓ ਵੀਡੀਓ ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਵੀਡੀਓ ਲੈ ਲੈ ਰਹੇ ਹਾਂ ਜੀ ਆ ਕੇ ਉਸ ਗੁਰਦੁਆਰੇ